ਹਾਂ ਵੀ ਦੋਸਤੋ, VOICE OF EAST PUNJAB ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਜਿਹੜੀ ਅਪਡੇਟ ਹੈ ਸਰਕਾਰ ਦੇ ਕਗਾਰ ਆਪਰੇਸ਼ਨ ਦੇ ਸੰਬੰਧ ਦੇ ਵਿੱਚ, ਜਿਹੜਾ ਦੰਡਾਕਾਰਨੀਆ ਜ਼ੋਨ ਦੇ ਵਿੱਚ ਮੇਨਲੀ ਬਸਤਰ, ਮੱਧ ਪ੍ਰਦੇਸ਼, ਮਹਾਰਾਸ਼ਟਰ, ਉੜੀਸਾ, ਝਾਰਖੰਡ ਦੇ ਇਲਾਕੇ ਦੇ ਵਿੱਚ ਚਲਾਇਆ ਜਾ ਰਿਹਾ। ਤਾਂ ਉਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਜਿਹੜਾ ਐਮਐਮਸੀ ਜ਼ੋਨ ਹੈਗਾ, ਮੱਧ ਪ੍ਰਦੇਸ਼, ਮਹਾਰਾਸ਼ਟਰ, ਛੱਤੀਸਗੜ੍ਹ, ਉਹਦੇ ਜ਼ੋਨ ਦੇ ਪ੍ਰਵਕਤਾ ਅਨੰਤ ਉਰਫ ਵਿਕਾਸ ਨਾਗਪੁਰ ਨੇ ਜਿਹੜਾ ਹੈਗਾ ਤਿੰਨਾਂ ਪ੍ਰਾਂਤਾਂ ਦੇ ਮੁੱਖ ਮੰਤਰੀਆਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਸਾਨੂੰ ਜਿਹੜਾ 15 ਫਰਵਰੀ ਤੱਕ, 15 ਫਰਵਰੀ 2026 ਤੱਕ ਦਾ ਸਮਾਂ ਦਿੱਤਾ ਜਾਵੇ। ਅਸੀਂ ਸਰੈਂਡਰ ਕਰਨਾ ਚਾਹੁੰਦੇ ਹਾਂ, ਆਤਮ ਸਮਰਪਣ ਕਰਨਾ ਚਾਹੁੰਦੇ ਹਾਂ, ਤਾਂ ਕਿ ਅਸੀਂ ਆਪਣੇ ਸਾਥੀਆਂ ਦੇ ਨਾਲ ਸਲਾਹ ਮਸ਼ਵਰਾ ਕਰ ਸਕੀਏ। ਅਸੀਂ ਆਪਣੇ ਵੱਲੋਂ ਜਿਹੜਾ 25ਵੀਂ ਵਰ੍ਹੇਗੰਢ ਹੈ PLGA ਦੀ, ਪੀਪਲ ਲਿਬਰੇਸ਼ਨ ਗੁਰੀਲਾ ਆਰਮੀ ਦੀ, 2 ਦਸੰਬਰ ਤੋਂ 8 ਦਸੰਬਰ ਤੱਕ ਹੁੰਦੀ ਹੈ, ਉਹ ਅਸੀਂ ਹਫ਼ਤਾ ਨਹੀਂ ਮਨਾਵਾਂਗੇ। ਤੇ ਸਰਕਾਰੀ ਜਿਹੜੀਆਂ ਸੁਰੱਖਿਆ ਫੋਰਸਾਂ ਹੈਗੀਆਂ, ਉਹਨਾਂ ਦਾ ਵੀ ਜਿਹੜੀ ਕਾਰਵਾਈ ਹੈ ਮਾਓਇਸਟਾਂ ਦੇ ਖਿਲਾਫ, ਉਹ ਰੋਕ ਦਿੱਤੀ ਜਾਵੇ, ਤਾਂ ਕਿ ਅਸੀਂ ਆਪਣਾ ਸਲਾਹ ਮਸ਼ਵਰਾ ਕਰਕੇ ਤੇ ਬਾਕੀ ਦੇ ਜਿਹੜੇ ਸਾਥੀਆਂ ਨੂੰ ਕਨਵਿੰਸ ਕਰਾ ਕੇ ਅਸੀਂ ਆਤਮ ਸਮਰਪਣ ਵੱਡੀ ਗਿਣਤੀ ਵਿੱਚ ਕਰ ਸਕੀਏ। ਤਾਂ ਇਹਦਾ ਜਿਹੜਾ ਸਿਰਫ ਛੱਤੀਸਗੜ੍ਹ ਦੇ ਉਪ ਮੁੱਖ ਮੰਤਰੀ ਨੇ ਜਵਾਬ ਦਿੱਤਾ, ਬਾਕੀਆਂ ਨੇ ਇਹਦੇ ਤੇ ਜਿਹੜਾ ਹੈਗਾ ਕੁਛ ਨਹੀਂ ਕਿਹਾ। ਤੇ ਉਹਦਾ ਜਿਹੜਾ ਗ੍ਰਹਿ ਮੰਤਰੀ ਹੈ ਜਾਂ ਡਿਪਟੀ ਸੀਐਮ ਹੈਗਾ, ਉਸੇ ਨੇ ਕਿਹਾ ਵੀ ਇਹ ਸਮਾਂ ਤਾਂ ਬਹੁਤ ਜ਼ਿਆਦਾ ਹੈਗਾ ਤੇ ਅਸੀਂ 10 ਤੋਂ 15 ਦਿਨਾਂ ਤੱਕ ਤੁਹਾਨੂੰ ਦੇ ਸਕਦੇ ਹਾਂ। ਫਿਰ ਉਹਨੇ ਇੱਕ ਦੂਸਰਾ ਪੱਤਰ ਲਿਖਿਆ, ਕਿਉਂਕਿ ਬਾਕੀ ਦੋ ਸੂਬਿਆਂ ਨੇ ਕੋਈ ਜਵਾਬ ਨਹੀਂ ਦਿੱਤਾ ਸੀਗਾ। ਦੂਜੇ ਪੱਤਰ ਵਿੱਚ ਉਹਨੇ ਕਿਹਾ ਵੀ ਸਾਨੂੰ 1 ਜਨਵਰੀ ਤੱਕ ਦਾ ਸਮਾਂ ਦਿੱਤਾ ਜਾਵੇ। ਪਰ ਇਸ ਤੋਂ ਪਹਿਲਾਂ ਕਿ ਕੋਈ ਉਹਦਾ ਰਿਸਪੌਂਸ ਆਉਂਦਾ, ਤਾਂ 28 ਨਵੰਬਰ ਨੂੰ ਉਹ ਆਪਣੇ ਜਿਹੜਾ 10 ਸਾਥੀਆਂ ਸਮੇਤ ਜਿਹੜਾ ਹੈਗਾ ਉਹਨੇ ਆਤਮ ਸਮਰਪਣ ਕਰ ਦਿੱਤਾ, ਤੇ ਜਿਹਦੇ ਵਿੱਚ 7 ਹਥਿਆਰ ਵੀ ਉਹ ਸਰਕਾਰ ਦੇ ਪਾਸ, ਸਰਕਾਰ ਦੇ ਹਵਾਲੇ ਉਹਨਾਂ ਨੇ ਕੀਤੇ ਆ, ਜਿਨ੍ਹਾਂ ਦੇ ਵਿੱਚ ਇੱਕ SLR ਹੈ, ਇੱਕ ਜਿਹੜੀ ਇਨਸਾਸ ਹੈ, ਇੱਕ AK-47 ਤੇ ਕੁਛ 303, ਐਦਾਂ ਦੇ ਹਥਿਆਰ ਹੈਗੇ ਆ, ਟੋਟਲ 7। ਇਸੇ ਸਮੇਂ ਜਿਹੜਾ ਹੈਗਾ ਉਸੇ ਦਿਨ ਹੀ ਜਗਦਲਪੁਰ ਦੇ ਵਿੱਚ ਚੇਤੂ ਦਾਦਾ ਸੀਗਾ ਇੱਕ ਮਾਓਇਸਟ ਆਗੂ, ਉਹਨੇ ਵੀ ਜਿਹੜਾ ਕਿ ਦਰਬਾ ਡਿਵੀਜ਼ਨ ਦਾ ਇੰਚਾਰਜ ਸੀਗਾ, ਤੇ ਉਸਨੇ ਵੀ 9 ਆਪਦੇ ਸਾਥੀਆਂ ਸਮੇਤ ਆਤਮ ਸਮਰਪਣ ਕੀਤਾ। ਇਹ ਤਾਂ ਕਹਾਣੀ ਸੀਗੀ ਆਤਮ ਸਮਰਪਣ ਕਰਨ ਵਾਲਿਆਂ ਦੀ, ਪਰ ਇਸੇ ਸਮੇਂ ਜਿਹੜਾ ਹੈਗਾ ਪੀਐਲਜੀਏ ਦੀ ਜਿਹੜੀ 25ਵੀਂ ਵਰ੍ਹੇਗੰਢ ਮਨਾਉਣ ਦੇ ਪ੍ਰਸੰਗ ਦੇ ਵਿੱਚ ਇੱਕ ਬੜੀ ਵਿਸਤ੍ਰਿਤ ਤਕਰੀਬਨ 20 ਪੇਜਾਂ ਦੀ ਸਟੇਟਮੈਂਟ ਹੈਗੀ ਹੈ, ਉਹ ਵੱਖ-ਵੱਖ ਸਰੋਤਾਂ ਤੋਂ ਜਿਹੜੀ ਹੈਗੀ ਆ ਇੱਕ ਪ੍ਰਾਪਤ ਹੋਈ ਹੈਗੀ। ਤਾਂ ਉਹਦੇ ਵਿੱਚ ਉਹਨਾਂ ਨੇ ਉਹਨਾਂ ਦਾ ਜਿਹੜਾ ਹੈਗਾ ਸੈਂਟਰਲ ਕਮਿਸ਼ਨ ਹੈਗਾ, ਮਿਲਟਰੀ ਕਮਿਸ਼ਨ, ਉਸਨੇ ਤੇ ਸੈਂਟਰਲ ਕਮੇਟੀ ਵੱਲੋਂ 2 ਦਸੰਬਰ ਤੋਂ 8 ਦਸੰਬਰ ਤੱਕ ਦੇਸ਼ ਭਰ ਵਿੱਚ ਪੀਐਲਜੀਏ ਦੀ 25ਵੀਂ ਵਰ੍ਹੇਗੰਢ ਜਿਹੜੀ ਹੈਗੀ ਆ ਉਹ ਇਨਕਲਾਬੀ ਉਤਸ਼ਾਹ ਨਾਲ ਮਨਾਉਣ ਦਾ ਉਹਨਾਂ ਨੇ ਸੱਦਾ ਦਿੱਤਾ ਹੈ। ਤਾਂ ਇਸ ਲੈਟਰ ਦੇ ਵਿੱਚ ਜਿੱਥੇ ਪੀਐਲਜੀਏ ਦੀਆਂ ਪ੍ਰਾਪਤੀਆਂ ਦੀ ਗੱਲ ਕੀਤੀ ਗਈ ਹੈ, ਉੱਥੇ ਨਾਲ ਦੀ ਨਾਲ ਜਿਹੜੀਆਂ ਲਹਿਰ ਨੂੰ ਵਕਤੀ ਤੌਰ ਦੇ ਉੱਤੇ ਵੱਡੀ ਜਿਹੜੀਆਂ ਪਛਾੜਾਂ ਜਾਂ ਸੱਟਾਂ ਵੱਜੀਆਂ ਨੇ ਸਰਕਾਰੀ ਜ਼ਬਰ ਦੇ ਪ੍ਰਸੰਗ ਦੇ ਵਿੱਚ ਕਗਾਰ ਆਪਰੇਸ਼ਨ ਦੇ ਤਹਿਤ, ਇਸ ਦਾ ਵੀ ਵਿਸਥਾਰ ਚ ਜਿਹੜੀ ਹੈਗੀ ਆ ਉਹ ਗੱਲ ਕੀਤੀ ਗਈ ਹੈ। ਹੁਣ ਤੱਕ ਕਿੰਨੇ ਜਿਹੜੇ ਹੈਗੇ ਆ ਇਹ ਪਿਛਲੇ 24 ਮਹੀਨਿਆਂ ਦੇ ਵਿੱਚ ਕਾਮਰੇਡ ਉਹਨਾਂ ਦੇ ਸ਼ਹੀਦ ਹੋਏ ਨੇ, ਉਹਨਾਂ ਦੀ ਗਿਣਤੀ ਕਿਹੜੇ-ਕਿਹੜੇ ਲੈਵਲ ਦੇ ਸੀਗੀ, ਇਹਦੀ ਬੜੀ ਡਿਟੇਲ ਇਹਦੇ ਵਿੱਚ ਦਿੱਤੀ ਗਈ ਹੈ। ਤੇ ਦੂਸਰਾ ਉਹਨਾਂ ਨੇ ਸੋਨੂ ਰੂਪੇਸ਼ ਬਾਰੇ ਬੜੇ ਵਿਸਥਾਰ ਚ ਗੱਲਬਾਤ ਕੀਤੀ ਹੈ ਕਿ ਉਹਨਾਂ ਨੇ ਕਿਸ ਤਰ੍ਹਾਂ ਪਾਰਟੀ ਦਾ ਨੁਕਸਾਨ ਕੀਤਾ, ਉਹਨਾਂ ਦੇ ਕੀ ਕੀ ਇਤਰਾਜ਼ ਸੀਗੇ, ਉਹਨਾਂ ਦੇ ਕੀ ਕੀ ਸਵਾਲ ਸੀਗੇ, ਕਿਹੜੇ ਸਵਾਲਾਂ ਦੇ ਉੱਤੇ ਉਹਨਾਂ ਨੇ ਕਾਡਰ ਨੂੰ ਗੁੰਮਰਾਹ ਕੀਤਾ ਤੇ ਗਲਤ ਬਿਆਨੀਆਂ ਕੀਤੀਆਂ। ਉਹ ਤੱਥਾਂ ਸਹਿਤ ਉਹਨਾਂ ਦਾ ਇੱਕ ਇੱਕ ਪੁਆਇੰਟ ਕਰਕੇ ਜਵਾਬ ਦਿੱਤਾ ਗਿਆ। ਤੇ ਤੀਜੇ ਪਾਰਟ ਦੇ ਵਿੱਚ ਉਹਨਾਂ ਨੇ ਦੇਸ਼ ਦੀ ਕੌਮੀ ਤੇ ਇਸ ਤਰ੍ਹਾਂ ਕੌਮਾਂਤਰੀ ਹਾਲਤਾਂ ਬਾਰੇ ਵਿਸਥਾਰ ਚ ਚਰਚਾ ਕੀਤੀ ਗਈ ਹੈ, ਇਸ ਸਿਸਟਮ ਬਾਰੇ, ਇਸ ਪ੍ਰਬੰਧ ਬਾਰੇ ਤੇ ਜਿਹੜੀਆਂ ਕਾਰਪੋਰੇਟਾਂ ਦੀਆਂ ਜਾਂ ਪੂੰਜੀਵਾਦੀ ਸਿਸਟਮ ਦੀਆਂ, ਸਾਮਰਾਜੀਆਂ ਦੀਆਂ ਜੋ ਪਾਲਿਸੀਆਂ ਆ ਰਹੀਆਂ ਨੇ ਤੇ ਉਹਦੇ ਤਹਿਤ ਜਿਹੜੀ ਹਿੰਦੂਤਵ ਦਾ ਝੰਡਾ ਬੁਲੰਦ ਕਰਨ ਵਾਲੀ ਭਾਰਤੀ ਬੀਜੇਪੀ ਤੇ ਆਰਐਸਐਸ ਦਾ ਜਿਹੜੀ ਸਰਕਾਰ ਹੈਗੀ ਆ, ਇਹਦੀਆਂ ਨੀਤੀਆਂ ਬਾਰੇ ਕਾਫੀ ਡਿਟੇਲ ਚਰਚਾ ਕੀਤੀ ਗਈ ਹੈਗੀ ਆ। ਇਹ ਸਾਰੇ ਦਾ ਸਾਰਾ ਜਿਹੜਾ ਪੱਤਰ ਤਾਂ ਇੱਕ ਵੀਡੀਓ ਦੇ ਵਿੱਚ ਸੰਭਵ ਨਹੀਂ ਹੈਗਾ ਡਿਸਕਸ ਹੋਣਾ। ਇਹਦੇ ਪਹਿਲੇ ਜਿਹੜੇ ਹੈਗੇ ਆ ਭਾਗਾਂ, ਦੋ ਭਾਗਾਂ ਨਾਲ ਸੰਬੰਧਿਤ ਮੈਂ ਅੱਜ ਤੁਹਾਡੇ ਨਾਲ ਉਹ ਜਿਹੜੀ ਹੈਗੀ ਆ ਉਹ ਸਾਂਝਾ ਕਰਨਾ ਚਾਹਾਂਗਾ, ਪਹਿਲੇ ਦੋ ਭਾਗਾਂ ਨੂੰ, ਤੇ ਜਿਹਦੇ ਵਿੱਚ ਮੇਨਲੀ PLGA ਔਰ ਸੋਨੂੰ ਉਹਨਾਂ ਦੇ ਤੋਂ ਇੱਥੋਂ ਤੱਕ ਕਿ ਪਾਰਟੀ ਦੀਆਂ ਵੀ ਜਿਹੜੀਆਂ ਲਿਮਿਟੇਸ਼ਨਾਂ ਜਾਂ ਉਹਨਾਂ ਦੀਆਂ ਕਮਜ਼ੋਰੀਆਂ ਜਾਂ ਉਹਦੀਆਂ ਗਲਤੀਆਂ, ਉਹਨਾਂ ਦਾ ਵੀ ਉਹਨਾਂ ਨੇ ਇੱਕ ਕਿਸਮ ਦਾ ਰਿਵਿਊ ਟਾਈਪ ਕੁਝ ਪੁਆਇੰਟ ਪਿਨ ਪੁਆਇੰਟ ਕੀਤੇ ਹੈਗੇ ਆ, ਖਾਮੀਆਂ ਜਿਨ੍ਹਾਂ ਕਰਕੇ ਜ਼ਿਆਦਾ ਵੱਡਾ ਨੁਕਸਾਨ ਪਾਰਟੀ ਦਾ ਹੋਇਆ ਹੈਗਾ। ਤੋ ਇਹ ਜਿੰਨਾ ਪਾਰਟ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ, ਇਹ ਪੰਜਾਬੀ ਅਨੁਵਾਦ ਜਿਹੜਾ ਹੈਗਾ, ਕਿਉਂਕਿ ਮੈਨੂੰ ਜਿਹੜਾ ਇੰਗਲਿਸ਼ ਦੇ ਵਿੱਚ ਇਹ ਜਿਹੜਾ ਲੈਟਰ ਪ੍ਰਾਪਤ ਹੋਇਆ ਸੀਗਾ, ਇਹਦਾ ਪੰਜਾਬੀ ਅਨੁਵਾਦ ਤੁਸੀਂ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚੋਂ ਪੜ੍ਹ ਸਕਦੇ ਹੋ ਜਾਂ ਉਹਨੂੰ ਕੋਈ ਕਾਪੀ ਕਰਨਾ ਚਾਹੇ ਤਾਂ ਕਾਪੀ ਕਰ ਸਕਦਾ ਹੈਗਾ। ਬਾਕੀ ਜਿਹੜਾ ਸੈਕੰਡ ਪਾਰਟ ਹੋਏਗਾ, ਉਹ ਅਗਲੀ ਵੀਡੀਓ ਦੇ ਵਿੱਚ ਮੈਂ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗਾ। ਲੇਕਿਨ ਜਿਹੜਾ ਦਿਲਚਸਪੀ ਵਾਲਾ ਪਾਰਟ ਹੈਗਾ ਸਰੋਤਿਆਂ ਦੀ ਜਾਂ ਇਸ ਮੂਵਮੈਂਟ ਨਾਲ ਲਗਾਓ ਰੱਖਣ ਵਾਲਿਆਂ ਦੀ, ਉਹ ਅੱਜ ਦੀ ਵੀਡੀਓ ਦੇ ਵਿੱਚ ਮੁੱਖ ਤੌਰ ਦੇ ਉੱਤੇ ਕਵਰ ਕੀਤਾ ਜਾਏਗਾ। ਤਾਂ ਬਿਨਾਂ ਦੇਰੀ ਦੇ ਮੈਂ ਪੜ੍ਹਨ ਜਾ ਰਿਹਾ ਇਸ ਨੂੰ, ਤੇ ਇਹਦਾ ਟਾਈਟਲ ਹੈਗਾ PLGA ਦੀ 25ਵੀਂ ਵਰ੍ਹੇਗੰਢ। ਆਓ ਆਪਾਂ 2 ਦਸੰਬਰ ਤੋਂ 8 ਦਸੰਬਰ 2025 ਤੱਕ ਦੇਸ਼ ਭਰ ਵਿੱਚ PLGA ਦੀ 25ਵੀਂ ਵਰ੍ਹੇਗੰਢ ਇਨਕਲਾਬੀ ਉਤਸ਼ਾਹ ਨਾਲ ਮਨਾਈਏ। ਆਓ ਆਪਾਂ ਪਾਰਟੀ ਦੀ ਰੱਖਿਆ ਕਰੀਏ। ਆਓ ਆਪਾਂ PLGA ਦੀ ਰੱਖਿਆ ਕਰੀਏ। ਆਓ ਆਪਾਂ ਜਨਤਕ ਸੰਗਠਨਾਂ ਦੀ ਰੱਖਿਆ ਕਰੀਏ। ਆਓ ਆਪਾਂ ਇਨਕਲਾਬੀ ਲਹਿਰ ਦੀ ਰੱਖਿਆ ਕਰੀਏ। ਇਨਕਲਾਬੀ ਅਤੇ ਰੱਖਿਆਤਮਕ ਕਾਗਾਰ ਯੁੱਧ ਦੇ ਸਾਹਮਣੇ ਇਹ ਸਭ ਜ਼ਰੂਰੀ ਹੈ। ਆਓ ਆਪਾਂ ਸਾਮਰਾਜਵਾਦੀ, ਦਲਾਲ ਅਤੇ ਨੌਕਰਸ਼ਾਹ ਪੂੰਜੀਪਤੀ ਅਤੇ ਜਗੀਰਦਾਰ ਵਰਗਾਂ ਦੇ ਗੱਠਜੋੜ ਵਿਰੁੱਧ ਜਮਾਤੀ ਸੰਘਰਸ਼ ਨੂੰ ਤੇਜ਼ ਕਰੀਏ। ਆਓ ਕੇਂਦਰ ਅਤੇ ਰਾਜਾਂ ਵਿੱਚ ਬ੍ਰਾਹਮਣਵਾਦੀ, ਹਿੰਦੂਤਵ, ਫਾਸ਼ੀਵਾਦੀ RSS Bhajpa ਸਰਕਾਰਾਂ ਵਿਰੁੱਧ ਸੰਘਰਸ਼ ਨੂੰ ਤੇਜ਼ ਕਰੀਏ। PLGA ਦੀ 25ਵੀਂ ਵਰ੍ਹੇਗੰਢ ਦੇ ਮੌਕੇ ਤੇ ਕੇਂਦਰੀ ਫੌਜੀ ਕਮਿਸ਼ਨ, ਜਿਹਨੂੰ CMC ਕਿਹਾ ਗਿਆ, ਅਤੇ CPI ਮਾਓਵਾਦੀ ਇਹ ਸੰਦੇਸ਼ ਭੇਜਦੇ ਹਨ। ਇਹ ਇੱਕ ਟਾਈਟਲ ਹੈ ਇਹਨਾਂ ਦਾ। ਪੂਰੀ ਪਾਰਟੀ ਨੂੰ, PLGA ਨੂੰ, ਲੋਕਾਂ ਦੇ ਢਾਂਚੇ ਨੂੰ ਅਤੇ ਦੱਬੇ ਕੁਚਲੇ ਲੋਕਾਂ ਨੂੰ। ਕੇਂਦਰੀ ਮਿਲਟਰੀ ਕਮਿਸ਼ਨ CC CPI ਮਾਓਵਾਦੀ। ਪਿਆਰੇ ਸਾਥੀਓ ਅਤੇ ਲੋਕੋ, ਦੇਸ਼ ਵਿੱਚ ਨਵੇਂ ਜਮਹੂਰੀ ਇਨਕਲਾਬ ਦੀ ਜਿੱਤ ਲਈ, ਨਵ ਜਮਹੂਰੀ ਇਨਕਲਾਬ ਦੀ ਜਿੱਤ ਲਈ ਲੋਕ ਯੁੱਧ ਨੂੰ ਅੱਗੇ ਵਧਾ ਰਹੀ ਪੀਪਲ ਲਿਬਰੇਸ਼ਨ ਗੁਰੀਲਾ ਆਰਮੀ PLGA 2 ਦਸੰਬਰ ਨੂੰ 25 ਸਾਲ ਪੂਰੇ ਕਰ ਰਹੀ ਹੈ।
ਇਸ ਮੌਕੇ ਤੇ ਕੇਂਦਰੀ ਫੌਜੀ ਕਮਿਸ਼ਨ ਸੀਐਮਸੀ ਸਾਰੀਆਂ ਪਾਰਟੀ ਕਮੇਟੀਆਂ, ਸਾਰੇ ਪਾਰਟੀ ਰੈਂਕਾਂ, ਸਾਰੇ ਪੀਐਲਜੀਏ ਕਮਾਂਡਾਂ, ਸਾਰੀਆਂ ਇਕਾਈਆਂ ਅਤੇ ਸਾਰੇ ਜਨਤਕ ਸੰਗਠਨਾਂ ਅਤੇ ਇਨਕਲਾਬੀ ਲੋਕਾਂ ਨੂੰ 2 ਦਸੰਬਰ ਤੋਂ 8 ਦਸੰਬਰ ਤੱਕ ਦੇਸ਼ ਭਰ ਵਿੱਚ ਪੀਐਲਜੀਏ ਦੀ 25ਵੀਂ ਵਰ੍ਹੇਗੰਢ ਮਨਾਉਣ ਦਾ ਸੱਦਾ ਦਿੰਦੀ ਹੈ। ਇਹ ਜੰਗਲਾਂ, ਮੈਦਾਨੀ ਇਲਾਕਿਆਂ ਤੇ ਸ਼ਹਿਰੀ ਖੇਤਰਾਂ ਵਿੱਚ ਕੀਤਾ ਜਾਣਾ ਚਾਹੀਦਾ ਹੈ। ਇਹ ਇਨਕਲਾਬੀ ਜੋਸ਼ ਨਾਲ ਕੀਤਾ ਜਾਣਾ ਚਾਹੀਦਾ ਹੈ। ਇਹ ਦ੍ਰਿੜ ਇਰਾਦੇ ਨਾਲ ਕੀਤਾ ਜਾਣਾ ਚਾਹੀਦਾ ਹੈ। ਸੀਐਮਸੀ ਪੂਰੇ ਇਨਕਲਾਬੀ ਕੈਂਪ ਨੂੰ ਹੇਠ ਲਿਖਿਆ ਸੱਦਾ ਦਿੰਦਾ ਹੈ। ਆਓ ਆਪਾਂ ਪਾਰਟੀ ਦੀ ਰੱਖਿਆ ਕਰੀਏ। ਆਓ ਆਪਾਂ ਪੀਐਲਜੀਏ ਦੀ ਰੱਖਿਆ ਕਰੀਏ। ਆਓ ਆਪਾਂ ਜਨਤਕ ਸੰਗਠਨਾਂ ਦੀ ਰੱਖਿਆ ਕਰੀਏ। ਆਓ ਆਪਾਂ ਇਨਕਲਾਬੀ ਲਹਿਰ ਦੀ ਰੱਖਿਆ ਕਰੀਏ। ਇਹ ਸਭ ਕਗਾਰ ਦੇ ਇਨਕਲਾਬੀ ਅਤੇ ਰੱਖਿਆਤਮਕ ਯੁੱਧ ਦੇ ਸਾਹਮਣੇ ਜ਼ਰੂਰੀ ਹੈ। ਆਓ ਆਪਾਂ ਸਾਮਰਾਜਵਾਦੀ, ਦਲਾਲ, ਤਾਨਾਸ਼ਾਹੀ, ਪੂੰਜੀਵਾਦੀ ਅਤੇ ਜ਼ਿਮੀਂਦਾਰ ਵਰਗਾਂ ਦੇ ਗੱਠਜੋੜ ਵਿਰੁੱਧ ਜਮਾਤੀ ਸੰਘਰਸ਼ ਨੂੰ ਤੇਜ਼ ਕਰੀਏ। ਆਓ ਆਪਾਂ ਕੇਂਦਰ ਅਤੇ ਰਾਜਾਂ ਵਿੱਚ ਬ੍ਰਾਹਮਣਵਾਦੀ, ਹਿੰਦੂਤਵ, ਫਾਸ਼ੀਵਾਦੀ, ਆਰਐਸਐਸ, ਭਾਜਪਾ ਸਰਕਾਰਾਂ ਵਿਰੁੱਧ ਸੰਘਰਸ਼ ਨੂੰ ਤੇਜ਼ ਕਰੀਏ। ਪੀਐਲਜੀਏ ਦੀ 24ਵੀਂ ਵਰ੍ਹੇਗੰਢ ਦੇ ਮੌਕੇ ਤੇ ਸੀਐਮਸੀ ਨੇ ਇਹ ਕੰਮ ਪੂਰੀ ਪਾਰਟੀ, ਪੀਐਲਜੀਏ, ਲੋਕ ਸੰਗਠਨਾਂ ਅਤੇ ਇਨਕਲਾਬੀ ਲੋਕਾਂ ਦੇ ਸਾਹਮਣੇ ਰੱਖੇ। ਪਿਛਲੇ ਸਾਲ ਦੌਰਾਨ ਸਾਰੀਆਂ ਪਾਰਟੀ ਕਮੇਟੀਆਂ ਨੇ ਉਤਸ਼ਾਹ ਨਾਲ ਕੰਮ ਕੀਤਾ ਹੈ। ਉਹਨਾਂ ਨੇ ਦ੍ਰਿੜਤਾ, ਹਿੰਮਤ ਅਤੇ ਅਨੁਸ਼ਾਸਨ ਨਾਲ ਕੰਮ ਕੀਤਾ ਹੈ। ਸੀਐਮਸੀ ਸਾਰੇ ਪਾਰਟੀ ਰੈਂਕਾਂ ਅਤੇ ਪੀਐਲਜੀਏ ਕਮਾਂਡਾਂ ਅਤੇ ਕਮਾਂਡਰਾਂ, ਸਾਰੇ ਲੜਾਕਿਆਂ ਅਤੇ ਸਾਰੇ ਨੇਤਾਵਾਂ ਨੂੰ ਇਨਕਲਾਬੀ ਸ਼ੁਭ ਕਾਮਨਾਵਾਂ ਦਿੰਦਾ ਹੈ। ਜਨਤਕ ਸੰਗਠਨਾਂ ਨੂੰ, ਸਾਰੇ ਕਾਰਕੁਨਾਂ ਨੂੰ, ਲੋਕ ਮਲੀਸ਼ੀਆ ਦੇ ਸਾਰੇ ਮੈਂਬਰਾਂ ਨੂੰ ਅਤੇ ਸਾਰੇ ਇਨਕਲਾਬੀ ਲੋਕਾਂ ਨੂੰ। ਸੀਐਮਸੀ ਪਿਛਲੇ ਸਾਲ ਦੌਰਾਨ ਰਾਜਨੀਤਿਕ, ਫੌਜੀ, ਸੰਗਠਨਾਤਮਕ, ਸੱਭਿਆਚਾਰਕ ਅਤੇ ਰਣਨੀਤਿਕ ਯਤਨਾਂ ਵਿੱਚ ਹਿੱਸਾ ਲੈਣ ਵਾਲੇ ਸਾਰੇ ਸਾਥੀਆਂ ਨੂੰ ਇਨਕਲਾਬੀ ਸ਼ੁਭ ਕਾਮਨਾਵਾਂ ਦਿੰਦਾ ਹੈ। ਉਹਨਾਂ ਨੇ ਆਪਣੀ ਤਾਕਤ ਨਾਲ ਆਪਰੇਸ਼ਨ ਕਗਾਰ ਦੇ ਵਿਰੁੱਧ ਇਨਕਲਾਬੀ ਅਤੇ ਰੱਖਿਆਤਮਕ ਯੁੱਧ ਦਾ ਸਾਹਮਣਾ ਕਰਦੇ ਹੋਏ ਇਹ ਕੀਤਾ ਹੈ। ਸੀਐਮਸੀ ਇਹ ਵੀ ਵਿਸ਼ਵਾਸ ਪ੍ਰਗਟ ਕਰਦਾ ਹੈ ਕਿ ਦੇਸ਼ ਦੇ ਵੱਖ-ਵੱਖ ਇਨਕਲਾਬੀ ਖੇਤਰਾਂ ਵਿੱਚ ਗੁਰੀਲਾ ਯੁੱਧ ਵਿੱਚ ਜ਼ਖਮੀ ਹੋਏ ਸਾਥੀ ਹਿੰਮਤ ਨਾਲ ਜਲਦੀ ਠੀਕ ਹੋ ਗਏ ਹਨ। ਇਸ ਦਾ ਮੰਨਣਾ ਹੈ ਕਿ ਉਹਨਾਂ ਨੇ ਦੁਬਾਰਾ ਆਪਣੀ ਜਗ੍ਹਾ ਲੈ ਲਈ ਹੈ ਅਤੇ ਗੁਰੀਲਾ ਯੁੱਧ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ ਹਨ। ਪਿਛਲੇ ਸਾਲ ਦੌਰਾਨ ਸਾਡੇ ਸਾਥੀਆਂ ਨੇ ਕਗਾਰ ਯੁੱਧ ਦਾ ਇਕੱਲੇ ਹੀ ਸਾਹਮਣਾ ਕੀਤਾ ਅਤੇ ਅਟਲ ਦ੍ਰਿੜਤਾ ਨਾਲ ਇਸ ਦਾ ਵਿਰੋਧ ਕੀਤਾ। ਇਹਨਾਂ ਲੜਾਈਆਂ ਵਿੱਚ ਬਹੁਤ ਸਾਰੇ ਬਹਾਦਰ ਗੁਰੀਲੇ ਸ਼ਹੀਦ ਹੋਏ। ਕਈਆਂ ਨੇ ਘੇਰਾਬੰਦੀ ਅਤੇ ਖਾਤਮੇ ਦੀਆਂ ਕਾਰਵਾਈਆਂ ਵਿੱਚ ਆਪਣੀਆਂ ਜਾਨਾਂ ਗੁਆ ਦਿੱਤੀਆਂ। ਕਈ ਸਾਥੀਆਂ ਨੇ ਦੁਸ਼ਮਣ ਨਾਲ ਹੋਏ ਮੁਕਾਬਲਿਆਂ ਵਿੱਚ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਕਈ ਝੂਠੇ ਮੁਕਾਬਲਿਆਂ ਵਿੱਚ ਮਾਰੇ ਗਏ। ਕਈਆਂ ਨੇ ਦੁਸ਼ਮਣ ਵਿਰੁੱਧ ਹਮਲਾਵਰ ਕਾਰਵਾਈਆਂ ਦੌਰਾਨ ਸ਼ਹਾਦਤ ਪ੍ਰਾਪਤ ਕੀਤੀ।
ਕੁਝ ਨੇ ਵਿਸ਼ਵਾਸਘਾਤ ਕਾਰਨ ਆਪਣੀਆਂ ਜਾਨਾਂ ਗਵਾ ਦਿੱਤੀਆਂ। ਕੁਝ ਸਾਥੀਆਂ ਦੀ ਮੌਤ ਹਾਦਸਿਆਂ ਵਿੱਚ ਹੋਈ, ਜਦੋਂ ਕਿ ਕੁਝ ਦੀ ਸਿਹਤ ਖਰਾਬ ਹੋਣ ਕਾਰਨ ਮੌਤ ਹੋ ਗਈ। ਕੇਂਦਰੀ ਫੌਜੀ ਕਮਿਸ਼ਨ ਸੀਐਮਸੀ ਆਪਣਾ ਸਿਰ ਝੁਕਾਉਂਦਾ ਹੈ ਅਤੇ ਇਹਨਾਂ ਸਾਰੇ ਸ਼ਹੀਦਾਂ ਨੂੰ ਨਿਮਰਤਾਪੂਰਵਕ ਇਨਕਲਾਬੀ ਸ਼ਰਧਾਂਜਲੀ ਭੇਂਟ ਕਰਦਾ ਹੈ। ਜਨਵਰੀ 2024 ਤੋਂ ਬਾਅਦ ਕਗਾਰ ਯੁੱਧ ਦਿਨੋਂ ਦਿਨ ਗੰਭੀਰ ਹੁੰਦਾ ਗਿਆ। ਸਾਡੇ ਸਾਥੀ ਇਸ ਤੋਂ ਨਹੀਂ ਡਰੇ, ਉਹ ਦੁਸ਼ਮਣ ਦੇ ਵਿਰੁੱਧ ਖੜੇ ਰਹੇ, ਉਹ ਪਿੱਛੇ ਨਹੀਂ ਹਟੇ, ਉਹ ਆਖਰੀ ਸਾਹ ਤੱਕ ਲੜੇ। ਸ਼ਹੀਦਾਂ ਨੇ ਬੇਮਿਸਾਲ ਹਿੰਮਤ ਦਿਖਾਈ। ਉਹਨਾਂ ਨੇ ਅਜਿਹਾ ਵਿਰੋਧ ਦਿਖਾਇਆ ਜੋ ਕਦੇ ਵੀ ਦੁਸ਼ਮਣ ਅੱਗੇ ਸਮਰਪਣ ਨਹੀਂ ਕੀਤਾ। ਉਹਨਾਂ ਨੇ ਸੰਘਰਸ਼ ਦੀ ਇੱਕ ਸ਼ੈਲੀ ਦਿਖਾਈ ਜੋ ਮੌਤ ਤੋਂ ਨਹੀਂ ਡਰੀ। ਉਹਨਾਂ ਨੇ ਦ੍ਰਿੜਤਾ ਦਿਖਾਈ ਜੋ ਕਦੇ ਥੱਕੀ ਨਹੀਂ। ਉਹਨਾਂ ਨੇ ਲੋਕਾਂ ਪ੍ਰਤੀ ਆਪਣੀ ਵਚਨਬੱਧਤਾ ਅਤੇ ਸਮਰਪਣ ਨੂੰ ਸਾਬਤ ਕੀਤਾ। ਉਹਨਾਂ ਨੇ ਇਨਕਲਾਬੀ ਜਿੱਤ ਵਿੱਚ ਅਟੁੱਟ ਵਿਸ਼ਵਾਸ ਦਾ ਪ੍ਰਦਰਸ਼ਨ ਕੀਤਾ। ਉਹ ਸਾਡੇ ਲਈ ਇੱਕ ਮਹਾਨ ਰੋਲ ਮਾਡਲ ਹਨ। ਉਹ ਇੱਕ ਸਦੀਵੀ ਉਦਾਹਰਨ ਹਨ। ਅਸੀਂ ਉਹਨਾਂ ਦੇ ਆਦਰਸ਼ਾਂ ਨੂੰ ਕਾਇਮ ਰੱਖਾਂਗੇ। ਅਸੀਂ ਉਹਨਾਂ ਦੇ ਬਹਾਦਰੀ ਭਰੇ ਵਿਰੋਧ ਅਤੇ ਉਹਨਾਂ ਦੇ ਕੰਮਾਂ ਨੂੰ ਦੁਨੀਆ ਸਾਹਮਣੇ ਲੈ ਜਾਵਾਂਗੇ। ਅਸੀਂ ਉਹਨਾਂ ਦੇ ਸਿਧਾਂਤਾਂ ਦੀ ਪ੍ਰਸ਼ੰਸਾ ਕਰਾਂਗੇ। ਅਸੀਂ ਉਹਨਾਂ ਦੇ ਕਦਮਾਂ ਤੇ ਚੱਲਾਂਗੇ। ਅਸੀਂ ਉਹਨਾਂ ਦੇ ਆਦਰਸ਼ਾਂ ਦੀ ਪੂਰਤੀ ਲਈ ਆਪਣੇ ਆਖਰੀ ਸਾਹ ਤੱਕ ਦ੍ਰਿੜਤਾ ਨਾਲ ਲੜਨ ਦਾ ਪ੍ਰਣ ਲਵਾਂਗੇ। ਪਿਛਲੇ 11 ਮਹੀਨਿਆਂ ਵਿੱਚ ਦਸੰਬਰ 2024 ਤੋਂ ਨਵੰਬਰ 2025 ਤੱਕ ਦੇਸ਼ ਭਰ ਵਿੱਚ 320 ਸਾਥੀ ਕਗਾਰ ਯੁੱਧ ਦਾ ਵਿਰੋਧ ਕਰਦੇ ਹੋਏ ਸ਼ਹੀਦ ਹੋਏ। ਟੋਟਲ ਗਿਣਤੀ 320 ਦੱਸੀ ਗਈ ਹੈ। ਇਹਨਾਂ ਵਿੱਚੋਂ 183 ਪੁਰਸ਼ ਸਾਥੀ ਸਨ, 117 ਮਹਿਲਾ ਸਾਥੀ ਸਨ। 20 ਵਿਅਕਤੀਆਂ ਦੀ ਪਛਾਣ ਅਜੇ ਪਤਾ ਨਹੀਂ ਲੱਗ ਸਕੀ। ਬਿਹਾਰ ਅਤੇ ਝਾਰਖੰਡ ਵਿੱਚ 22 ਸਾਥੀ ਸ਼ਹੀਦ ਹੋ ਗਏ। ਅਸਾਮ ਵਿੱਚ 1, ਦੰਡਾਕਾਰਨੀਆਂ ਵਿੱਚ 243, ਉੜੀਸਾ ਵਿੱਚ 33, ਐਮਐਮਸੀ ਵਿੱਚ 7, ਤੇਲੰਗਾਨਾ ਵਿੱਚ 8, ਏਓਬੀ ਯਾਨੀ ਆਂਧਰਾ ਉੜੀਸਾ ਬਾਰਡਰ ਏਰੀਆ ਵਿੱਚ 6। ਉਹਨਾਂ ਵਿੱਚ ਸਾਡੀ ਪਾਰਟੀ ਦੇ ਜਨਰਲ ਸਕੱਤਰ ਕਾਮਰੇਡ ਬਸਵਰਾਜ ਰਾਜੂ ਵੀ ਸਨ। ਸ਼ਹੀਦਾਂ ਵਿੱਚ ਕੇਂਦਰੀ ਕਮੇਟੀ ਦੇ 8 ਮੈਂਬਰ ਅਤੇ ਵੱਖ-ਵੱਖ ਰਾਜ ਕਮੇਟੀਆਂ ਦੇ 15 ਮੈਂਬਰ ਸ਼ਾਮਲ ਹਨ। 25 ਜ਼ਿਲ੍ਹਾ ਕਮੇਟੀ ਮੈਂਬਰ ਤੇ 73 ਖੇਤਰ ਕਮੇਟੀਆਂ ਦੇ ਮੈਂਬਰ ਸਨ। ਖੇਤਰੀ ਕਮੇਟੀਆਂ ਦੇ 116 ਪਾਰਟੀ ਮੈਂਬਰ ਸਨ। 13 ਪੀਐਲਜੀਏ ਨਾਲ ਸੰਬੰਧਿਤ ਸਨ। 33 ਵੱਖ-ਵੱਖ ਜਨਤਕ ਸੰਗਠਨਾਂ ਦੇ ਕਾਡਰ ਅਤੇ ਕਾਰਕੁਨ ਸਨ। ਕਈ ਇਨਕਲਾਬੀ ਲੋਕਾਂ ਨੇ ਵੀ ਆਪਣੀਆਂ ਜਾਨਾਂ ਵਾਰ ਦਿੱਤੀਆਂ। ਇਸ ਤੋਂ ਇਲਾਵਾ 37 ਵਿਅਕਤੀ ਜਿਨ੍ਹਾਂ ਦੀ ਸੰਗਠਨਾਤਮਕ ਸਥਿਤੀ ਨਿਰਣਾਇਕ ਤੌਰ ਤੇ ਸਥਾਪਿਤ ਨਹੀਂ ਕੀਤੀ ਜਾ ਸਕੀ, ਉਹ ਵੀ ਮਾਰੇ ਗਏ।
ਲੋਕ ਸੰਘਰਸ਼ਾਂ ਦੌਰਾਨ ਦੇਸ਼ ਭਰ ਵਿੱਚ ਬਹੁਤ ਸਾਰੇ ਇਨਕਲਾਬੀ, ਪ੍ਰਗਤੀਸ਼ੀਲ ਅਤੇ ਜਮਹੂਰੀ ਆਗੂ ਅਤੇ ਜਨਤਕ ਸੰਗਠਨਾਂ ਦੇ ਕਾਰਕੁਨ ਸ਼ਹੀਦ ਹੋ ਗਏ। ਕੁਝ ਬੁੱਧੀਜੀਵੀ, ਇਨਕਲਾਬੀ ਹਮਦਰਦ ਅਤੇ ਦੋਸਤ ਵੀ ਅਕਾਲ ਚਲਾਣਾ ਕਰ ਗਏ। ਫਿਲੀਪੀਨਸ ਵਿੱਚ ਉਸ ਦੇਸ਼ ਦੀ ਕਮਿਊਨਿਸਟ ਪਾਰਟੀ ਦੀ ਕੇਂਦਰੀ ਕਮੇਟੀ ਦੇ ਕੁਝ ਮੈਂਬਰ, ਕੁਝ ਕਮਾਂਡਰ ਅਤੇ ਨਿਊ ਪੀਪਲਜ਼ ਆਰਮੀ ਦੇ ਮੈਂਬਰ ਅਤੇ ਨੈਸ਼ਨਲ ਡੈਮੋਕ੍ਰੈਟਿਕ ਫਰੰਟ ਦੇ ਕੁਝ ਆਗੂ ਅਤੇ ਕਾਰਕੁਨ ਸ਼ਹੀਦ ਹੋ ਗਏ। ਅਮਰੀਕਾ ਵਿੱਚ ਗਾਜ਼ਾ ਵਿੱਚ ਪਿਛਲੇ 2 ਸਾਲਾਂ ਦੌਰਾਨ ਸੰਯੁਕਤ ਰਾਜ ਸਰਕਾਰ ਦੇ ਸਮਰਥਨ ਨਾਲ ਇਜ਼ਰਾਈਲ ਦੁਆਰਾ ਕੀਤੀ ਗਈ ਨਸਲਕੁਸ਼ੀ ਜੰਗ ਵਿੱਚ 75,000 ਫਲਸਤੀਨੀ ਤੇ ਲੜਾਕੂ ਮਾਰੇ ਗਏ ਸਨ। ਸੀਐਮਸੀ ਇਹਨਾਂ ਸਾਰੇ ਸ਼ਹੀਦਾਂ ਨੂੰ ਇਨਕਲਾਬੀ ਸ਼ਰਧਾਂਜਲੀ ਭੇਂਟ ਕਰਦਾ ਹੈ। ਕਗਾਰ ਯੁੱਧ ਦੌਰਾਨ ਅਸੀਂ ਆਪਣੀ ਪਾਰਟੀ ਦੇ ਜਨਰਲ ਸਕੱਤਰ ਕਾਮਰੇਡ ਬਸਵਾ ਰਾਜੂ ਨੂੰ ਗੁਆ ਦਿੱਤਾ। ਅਸੀਂ 8 ਕੇਂਦਰੀ ਕਮੇਟੀ ਮੈਂਬਰ ਤੇ 15 ਰਾਜ ਕਮੇਟੀ ਮੈਂਬਰ ਗੁਆ ਦਿੱਤੇ। ਅਸੀਂ ਕੁੱਲ 320 ਸਾਥੀ ਗੁਆ ਦਿੱਤੇ। ਲਹਿਰ ਨੂੰ ਭਾਰੀ ਨੁਕਸਾਨ ਹੋਇਆ। ਸਥਿਤੀ ਵਿੱਚ ਸੋਨੂ ਅਤੇ ਸਤੀਸ਼ ਵਰਗੇ ਕੁਝ ਲੋਕਾਂ ਨੇ ਆਤਮ ਸਮਰਪਣ ਕਰ ਦਿੱਤਾ। ਉਹ ਹਥਿਆਰ ਦੁਸ਼ਮਣ ਦੇ ਹਵਾਲੇ ਕਰਕੇ ਭੱਜ ਗਏ। ਉਹਨਾਂ ਨੇ ਲਹਿਰ ਨੂੰ ਬਹੁਤ ਨੁਕਸਾਨ ਪਹੁੰਚਾਇਆ। ਅਸੀਂ ਇਸ ਪਿਛੋਕੜ ਵਿੱਚ ਪੀਐਲਜੀਏ ਦੀ 25ਵੀਂ ਵਰ੍ਹੇਗੰਢ ਮਨਾ ਰਹੇ ਹਾਂ। ਅਜਿਹੇ ਸਮੇਂ ਸਾਡੀ ਪਾਰਟੀ ਅਤੇ ਸਾਡੇ ਪੀਐਲਜੀਏ ਦਾ ਕੰਮ ਹੈ ਕਿ ਉਹ ਇਨਕਲਾਬੀ ਕੈਂਪ ਵਿੱਚ ਲਹਿਰ ਦੇ ਭਵਿੱਖ ਬਾਰੇ ਉੱਠਣ ਵਾਲੇ ਸਵਾਲਾਂ ਦੇ ਜਵਾਬ ਦੇਣ। ਡਰ ਅਤੇ ਚਿੰਤਾ ਨੂੰ ਦੂਰ ਕਰਨਾ ਸਾਡਾ ਕੰਮ ਹੈ। ਹਿੰਮਤ ਪੈਦਾ ਕਰਨਾ ਅਤੇ ਆਤਮ ਵਿਸ਼ਵਾਸ ਪੈਦਾ ਕਰਨਾ ਸਾਡਾ ਕੰਮ ਹੈ। ਪੂਰੇ ਇਨਕਲਾਬੀ ਕੈਂਪ ਨੂੰ ਦ੍ਰਿੜ ਇਰਾਦੇ ਅਤੇ ਬੇਮਿਸਾਲ ਹਿੰਮਤ ਨਾਲ ਅੱਗੇ ਵਧਾਉਣਾ ਸਾਡਾ ਕੰਮ ਹੈ। ਇਸ ਸਮੁੱਚੇ ਕੰਮ ਦੇ ਹਿੱਸੇ ਵਜੋਂ ਅਸੀਂ ਪੀਐਲਜੀਏ ਦੀ ਵਰ੍ਹੇਗੰਢ ਮਨਾਉਂਦੇ ਹਾਂ। ਇਸ ਕਾਰਜ ਨੂੰ ਪੂਰਾ ਕਰਨ ਲਈ ਸਾਨੂੰ ਅੰਦੋਲਨ ਵਿੱਚ ਹੁਣ ਹੋ ਰਹੇ ਗੰਭੀਰ ਨੁਕਸਾਨਾਂ ਦੇ ਕਾਰਨਾਂ ਦੀ ਪਛਾਣ ਕਰਨੀ ਚਾਹੀਦੀ ਹੈ। ਸਾਨੂੰ ਉਹਨਾਂ ਨੂੰ ਠੀਕ ਕਰਨਾ ਚਾਹੀਦਾ ਹੈ। ਸਾਨੂੰ ਬਾਹਰਮੁਖੀ ਹਾਲਤਾਂ ਦੀ ਪਛਾਣ ਕਰਨੀ ਚਾਹੀਦੀ ਹੈ। ਸਾਨੂੰ ਵਿਅਕਤੀਗਤ ਹਾਲਤਾਂ ਦੀ ਜਾਂਚ ਕਰਨੀ ਚਾਹੀਦੀ ਹੈ। ਸਾਨੂੰ ਉਹਨਾਂ ਕਾਰਕਾਂ ਦੀ ਪਛਾਣ ਕਰਨੀ ਚਾਹੀਦੀ ਹੈ ਜੋ ਲਹਿਰ ਦੀ ਤਰੱਕੀ ਦੇ ਪੱਖ ਵਿੱਚ ਹਨ। ਇਹਨਾਂ ਕਾਰਕਾਂ ਦੇ ਆਧਾਰ ਤੇ ਸਾਨੂੰ ਪਾਰਟੀ ਨੂੰ ਮੁੜ ਸੁਰਜੀਤ ਕਰਨਾ ਚਾਹੀਦਾ ਹੈ। ਸਾਨੂੰ ਪੀਐਲਜੀਏ ਅਤੇ ਜਨਤਕ ਸੰਗਠਨਾਂ ਨੂੰ ਇਕਜੁੱਟ ਕਰਨਾ ਚਾਹੀਦਾ ਹੈ। ਕਗਾਰ ਯੁੱਧ ਦੀ ਸ਼ੁਰੂਆਤ ਤੋਂ ਹੀ ਸਾਡੀ ਪਾਰਟੀ, ਸਾਡੀਆਂ ਪੀਐਲਜੀਏ ਫੌਜਾਂ ਅਤੇ ਸਥਾਨਕ ਗੁਪਤ ਲੋਕ ਸੰਗਠਨਾਂ ਨੂੰ ਭਾਰੀ ਨੁਕਸਾਨ ਹੋਇਆ। ਉਹ ਅਜੇ ਵੀ ਦੁੱਖ ਝੱਲ ਰਹੇ ਹਨ। ਮੂਲ ਕਾਰਨ ਹੈ ਕਿ ਸਾਡੇ ਸੰਗਠਨਾਂ ਤੇ ਫੌਜਾਂ ਨੇ ਗੁਪਤ ਕੰਮ ਦੇ ਜ਼ਰੂਰੀ ਤਰੀਕਿਆਂ ਦੀ ਪਾਲਣਾ ਨਹੀਂ ਕੀਤੀ। ਉਹਨਾਂ ਨੇ ਗੁਰੀਲਾ ਯੁੱਧ ਦੇ ਨਿਯਮਾਂ ਨੂੰ ਲਾਗੂ ਨਹੀਂ ਕੀਤਾ। ਉਹਨਾਂ ਨੇ ਕੇਂਦਰੀ ਕਮੇਟੀ ਦੁਆਰਾ ਨਿਰਦੇਸ਼ਿਤ ਰਾਜਨੀਤਿਕ ਰਣਨੀਤੀਆਂ ਨੂੰ ਸਹੀ ਢੰਗ ਨਾਲ ਲਾਗੂ ਨਹੀਂ ਕੀਤਾ।
ਕੇਂਦਰੀ ਕਮੇਟੀ ਅਤੇ ਪੋਲਿਟ ਬਿਊਰੋ ਦੁਆਰਾ ਬਣਾਈਆਂ ਗਈਆਂ ਰਣਨੀਤੀਆਂ ਦੇ ਅਨੁਸਾਰ ਸਾਡੀਆਂ ਤਾਕਤਾਂ ਨੂੰ ਆਪਣੇ ਆਪ ਨੂੰ ਛੋਟੇ ਖੇਤਰਾਂ ਤੱਕ ਸੀਮਿਤ ਨਹੀਂ ਰੱਖਣਾ ਚਾਹੀਦਾ। ਉਹਨਾਂ ਨੂੰ ਵਿਸ਼ਾਲ ਖੇਤਰਾਂ ਵਿੱਚ ਕੰਮ ਕਰਨਾ ਚਾਹੀਦਾ ਹੈ। ਉਹਨਾਂ ਨੂੰ ਕੇਂਦਰੀਕ੍ਰਿਤ ਨਹੀਂ ਰਹਿਣਾ ਚਾਹੀਦਾ। ਉਹਨਾਂ ਨੂੰ ਵਿਕੇਂਦਰੀਕ੍ਰਿਤ ਬਣਤਰਾਂ ਵਿੱਚ ਬਦਲਣਾ ਚਾਹੀਦਾ ਹੈ। ਉਹਨਾਂ ਨੂੰ ਛੋਟਿਆਂ ਬਣਤਰਾਂ ਵਿੱਚ ਅੱਗੇ ਵਧਣਾ ਚਾਹੀਦਾ ਹੈ। ਉਹਨਾਂ ਨੂੰ ਸੰਘਰਸ਼ ਅਤੇ ਸੰਗਠਨ ਦੇ ਕਾਨੂੰਨੀ ਅਤੇ ਗੈਰ ਕਾਨੂੰਨੀ, ਖੁੱਲ੍ਹੇ ਅਤੇ ਗੁਪਤ ਰੂਪਾਂ ਦਾ ਤਾਲਮੇਲ ਬਣਾਉਣਾ ਚਾਹੀਦਾ ਹੈ। ਉਹਨਾਂ ਨੂੰ ਇਸ ਤਾਲਮੇਲ ਵਾਲੇ ਢੰਗ ਨਾਲ ਜਮਾਤੀ ਸੰਘਰਸ਼ ਦੀ ਅਗਵਾਈ ਕਰਨੀ ਚਾਹੀਦੀ ਹੈ। ਉਹਨਾਂ ਨੂੰ ਕਸਬਿਆਂ, ਮੈਦਾਨਾਂ ਅਤੇ ਜੰਗਲੀ ਖੇਤਰਾਂ ਵਿੱਚ ਮਜ਼ਦੂਰਾਂ, ਕਿਸਾਨਾਂ, ਮੱਧ ਵਰਗਾਂ, ਛੋਟੀ ਬੁਰਜੁਆਜੀ, ਰਾਸ਼ਟਰੀ ਬੁਰਜੁਆਜੀ, ਦੱਬੇ ਕੁਚਲੇ ਸਮਾਜਿਕ ਵਰਗਾਂ ਅਤੇ ਦੱਬੀਆਂ ਕੁਚਲੀਆਂ ਕੌਮੀਅਤਾਂ ਨੂੰ ਲਾਮਬੰਦ ਕਰਨਾ ਹੋਵੇਗਾ। ਉਹਨਾਂ ਨੂੰ ਇਹਨਾਂ ਹਿੱਸਿਆਂ ਦਾ ਇਨਕਲਾਬੀ ਲਹਿਰ ਨਾਲ ਏਕੀਕਰਨ ਕਰਨਾ ਚਾਹੀਦਾ ਹੈ। ਅਸੀਂ ਇਹਨਾਂ ਰਣਨੀਤੀਆਂ ਨੂੰ ਸਹੀ ਢੰਗ ਨਾਲ ਨਹੀਂ ਅਪਣਾਇਆ। ਨਤੀਜੇ ਵਜੋਂ ਪਾਰਟੀ, ਪੀਐਲਜੀਏ ਬਲਾਂ ਅਤੇ ਲੀਡਰਸ਼ਿਪ ਨੂੰ ਭਾਰੀ ਨੁਕਸਾਨ ਹੋਇਆ। ਉਹ ਅਜੇ ਵੀ ਦੁੱਖ ਝੱਲ ਰਹੇ ਹਨ। ਪਾਰਟੀ ਤੇ ਪੀਐਲਜੀਏ ਬਲਾਂ ਨੂੰ ਭਾਰੀ ਨੁਕਸਾਨ ਹੋਇਆ ਕਿਉਂਕਿ ਅਸੀਂ ਕਗਾਰ ਯੁੱਧ ਦੇ ਮੁੱਖ ਕੇਂਦਰ ਡੰਡਾਕਾਰਨੀਆਂ ਤੋਂ ਕੁਝ ਫੌਜਾਂ ਨੂੰ ਦੂਜੇ ਖੇਤਰਾਂ ਵਿੱਚ ਨਹੀਂ ਬੁਲਾਇਆ। ਆਓ ਅਸੀਂ ਪਿਛਲੇ 22 ਮਹੀਨਿਆਂ ਦੌਰਾਨ ਆਪਣੇ ਅਭਿਆਸ ਵਿੱਚ ਹੋਈਆਂ ਗਲਤੀਆਂ ਦੀ ਪਛਾਣ ਕਰੀਏ। ਆਓ ਅਸੀਂ ਉਹਨਾਂ ਨੂੰ ਸੁਧਾਰੀਏ। ਆਓ ਅਸੀਂ ਕੇਂਦਰੀ ਕਮੇਟੀ ਤੇ ਪੋਲਿਟ ਬਿਊਰੋ ਦੁਆਰਾ ਬਣਾਈਆਂ ਗਈਆਂ ਰਣਨੀਤੀਆਂ ਨੂੰ ਸਹੀ ਢੰਗ ਨਾਲ ਲਾਗੂ ਕਰੀਏ। ਇਸ ਤਰ੍ਹਾਂ ਆਓ ਅਸੀਂ ਪਾਰਟੀ, ਪੀਐਲਜੀਏ ਤੇ ਜਨਤਕ ਸੰਗਠਨਾਂ ਦੀ ਰੱਖਿਆ ਕਰੀਏ। ਆਓ ਅਸੀਂ ਇਨਕਲਾਬੀ ਲਹਿਰ ਦੀ ਰੱਖਿਆ ਕਰੀਏ। ਕੇਂਦਰ ਤੇ ਰਾਜ ਸਰਕਾਰਾਂ ਨੇ ਕਗਾਰ ਯੁੱਧ ਵਿੱਚ ਇਨਕਲਾਬੀ ਲਹਿਰ ਨੂੰ ਗੰਭੀਰ ਨੁਕਸਾਨ ਪਹੁੰਚਾਇਆ ਹੈ। ਫਿਰ ਵੀ ਸਾਡੀ ਪਾਰਟੀ ਦੀ ਅਗਵਾਈ ਹੇਠ ਪੀਐਲਜੀਏ ਤਾਕਤਾਂ ਅਤੇ ਇਨਕਲਾਬੀ ਲੋਕ ਰੱਖਿਆਤਮਕ ਲੜਾਈਆਂ ਲੜ ਰਹੇ ਹਨ। ਉਹ ਵਿਰੋਧ ਕਰ ਰਹੇ ਹਨ। ਇਸ ਵਿਰੋਧ ਵਿੱਚ ਦੁਸ਼ਮਣ ਦੀਆਂ ਹਥਿਆਰਬੰਦ ਫੌਜਾਂ ਨੂੰ ਵੀ ਕਾਫੀ ਨੁਕਸਾਨ ਹੋ ਰਿਹਾ ਹੈ। ਦੁਸ਼ਮਣ ਇਹਨਾਂ ਨੁਕਸਾਨਾਂ ਦਾ ਐਲਾਨ ਇਸ ਲਈ ਨਹੀਂ ਕਰ ਰਿਹਾ ਕਿਉਂਕਿ ਇਸ ਨਾਲ ਇਨਕਲਾਬੀ ਕੈਂਪ ਦਾ ਮਨੋਬਲ ਵਧੇਗਾ। ਇਹ ਮਨੋਵਿਗਿਆਨਕ ਯੁੱਧ ਦਾ ਹਿੱਸਾ ਹੈ। ਇਨਕਲਾਬੀ ਕੈਂਪ ਨੂੰ ਇਸ ਮਨੋਵਿਗਿਆਨਕ ਯੁੱਧ ਦੇ ਪ੍ਰਭਾਵ ਹੇਠ ਨਹੀਂ ਆਉਣਾ ਚਾਹੀਦਾ। ਪਿਛਲੇ ਸਾਲ ਦੌਰਾਨ ਦੰਡਾਕਾਰਨੀਆਂ, ਬਿਹਾਰ ਤੇ ਝਾਰਖੰਡ ਵਿੱਚ, ਪੂਰਬੀ ਬਿਹਾਰ ਤੇ ਉੱਤਰ ਪੂਰਬੀ ਝਾਰਖੰਡ ਵਿੱਚ, ਉੜੀਸਾ ਵਿੱਚ ਤੇ ਐਮਐਮਸੀ ਵਿੱਚ ਕੇਂਦਰੀ ਅਤੇ ਰਾਜ ਹਥਿਆਰਬੰਦ ਬਲਾਂ ਅਤੇ ਵੱਖ-ਵੱਖ ਕਮਾਂਡੋ ਬਲਾਂ ਨੂੰ ਨੁਕਸਾਨ ਹੋਇਆ। 116 ਪੁਲਿਸ ਕਰਮਚਾਰੀ ਮਾਰੇ ਗਏ, 208 ਜ਼ਖਮੀ ਹੋਏ। ਕੁਝ ਗੁਪਤ ਏਜੰਟ, ਕੁਝ ਪੁਲਿਸ ਮੁਖਬਰ ਅਤੇ ਭਾਜਪਾ ਨਾਲ ਸੰਬੰਧਿਤ ਕੁਝ ਰਾਜਨੀਤਿਕ ਦੁਸ਼ਮਣਾਂ ਨੂੰ ਪੀਐਲਜੀਏ ਬਲਾਂ ਨੇ ਖਤਮ ਕਰ ਦਿੱਤਾ। ਪੀਐਲਜੀਏ ਬਲਾਂ ਨੇ ਸੜਕ ਸੰਚਾਰ ਖੇਤਰਾਂ ਵਿੱਚ ਕੁਝ ਸਰਕਾਰੀ ਦਫ਼ਤਰ ਅਤੇ ਕੁਝ ਮੋਬਾਈਲ ਟਾਵਰ ਸਾੜ ਦਿੱਤੇ। ਦੇਸ਼